ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਪੰਜਾਬ ਦੇ ਜਿਹੜੇ ਹੈ ਖਜ਼ਾਨੇ ਦੀ ਗੱਲ ਕਰਦੇ ਹਾਂ। ਪੰਜਾਬ ਦੇ ਖਜ਼ਾਨੇ ਦਾ ਹਾਲ ਅਜਿਹਾ ਹੋ ਗਿਆ ਕਿ ਪੰਜਾਬ ਦੀ ਸਰਕਾਰ ਨੇ ਕੋਈ ਬਾਰਾਂ ਤੇਰਾਂ ਜਾਇਦਾਦਾਂ ਅਜਿਹੀਆਂ ਛਾਂਟੀਆਂ ਨੇ ਜਿਨ੍ਹਾਂ ਨੂੰ ਤਕਰੀਬਨ ਤਿੰਨ ਹਜ਼ਾਰ ਕਰੋੜ ਦੇ ਵਿੱਚ ਵੇਚਣ ਦੇ ਬਾਰੇ ਉਹਨਾਂ ਦੀ ਸਕੀਮ ਚੱਲ ਰਹੀ ਹੈ। ਇਹ ਕਾਫੀ ਦੇਰ ਪਹਿਲਾਂ ਦੀ ਸਕੀਮ ਹੈ ਜਿਹਦਾ ਨਾਂ ਅੰਗਰੇਜ਼ੀ ਦੇ ਵਿੱਚ O U V G L ਹੈ, ਜਾਣੀ ਜਿਹੜੀ ਸਰਕਾਰੀ ਖਾਲੀ ਪਈ ਜ਼ਮੀਨ ਹੈ ਉਸ ਦਾ ਸਭ ਤੋਂ ਵਧੀਆ ਸੁਚੱਜੇ ਢੰਗ ਨਾਲ ਵਰਤੋਂ ਕਿਵੇਂ ਹੋਵੇ, ਉਹ ਸਕੀਮ ਸੀਗੀ ਵੀ ਉਹਨਾਂ ਸਕੀਮਾਂ ਉਹਨਾਂ ਉਹਨਾਂ ਜਾਇਦਾਦਾਂ ਦੀ ਚੰਗੀ ਵਰਤੋਂ ਕੀਤੀ ਜਾਵੇ। ਜਦੋਂ ਕੋਈ ਵੀ ਬੰਦਾ ਇਸ ਸਕੀਮ ਦਾ ਨਾਂ ਸੁਣੂਗਾ ਤਾਂ ਲੱਗੂ ਇਹ ਕਿ ਜੇ ਕੋਈ ਖਾਲੀ ਥਾਂ ਪਿਆ ਹੈ ਕਿਸੇ ਮਹਿਕਮੇ ਦਾ, ਕਿਸੇ ਸਰਕਾਰੀ ਮਹਿਕਮੇ ਦਾ, ਤਾਂ ਉਸ ਦੇ ਵਿੱਚ ਕੋਈ ਇੰਸਟੀਚਿਊਟ ਬਣਾਈ ਜਾਵੇ, ਕੋਈ ਉਹਦੇ 'ਚ ਰਿਸਰਚ ਸੈਂਟਰ ਬਣਾਇਆ ਜਾਵੇ, ਕੋਈ ਉਹਦੇ ਵਿੱਚ ਕੋਈ ਵੱਡਾ ਖੇਡ ਪਾਰਕ ਬਣਾ ਦਿੱਤਾ ਜਾਵੇ, ਜਾਂ ਉਹਦੇ ਵਿੱਚ ਕੋਈ ਅਕੈਡਮੀ ਬਣਾ ਦਿੱਤੀ ਜਾਵੇ, ਜਾਂ ਉਹਦੇ 'ਚ ਕੋਈ ਰਿਸਰਚ ਸੈਂਟਰ ਹੋਰ ਕਿਸੇ ਤਰ੍ਹਾਂ ਦਾ ਕੋਈ ਚੀਜ਼ਾਂ ਦਾ ਬਣਾ ਦਿੱਤਾ ਜਾਵੇ, ਜਾਂ ਪੰਜਾਬ ਖੇਤੀ ਪ੍ਰਧਾਨ ਦੇਸ਼ ਹੈ ਤਾਂ ਇਹਦੀ ਖੇਤੀ ਦੀ ਉਪਜ ਦੀ ਜਿਹੜੀ ਹੈਗੀ ਹੈ ਉਹਦਾ ਉਹਦੀ ਪ੍ਰੋਸੈਸਿੰਗ ਹੋ ਕੇ ਉਹਦੇ 'ਚ ਕੋਈ ਕਿਸੇ ਕਿਸਮ ਦੀ ਕੀਮਤ ਦਾ ਵਾਧਾ ਹੋ ਜਾਵੇ, ਜਾਣੀ ਇਸ ਕਿਸਮ ਦਾ ਦਿਮਾਗ 'ਚ ਆ ਸਕਦਾ ਕਿਸੇ ਦੇ। ਪਰ ਉਹ ਤਾਂ ਫਿਰ ਇਹ ਹੋਇਆ ਵੀ ਸਾਨੂੰ ਲੈਣੇ ਦੇ ਦੇਣੇ ਪੈਣੇ, ਉਹ ਸੰਸਥਾ ਬਣਾਉਣ ਲਈ, ਅਜਿਹਾ ਕੁਛ ਕਰਨ ਲਈ ਤਾਂ ਸਾਨੂੰ ਪੈਸੇ ਲਾਉਣੇ ਪੈਣੇ, ਅਸੀਂ ਤਾਂ ਪੈਸੇ ਕੱਢਣੇ ਚਾਹੁੰਦੇ ਹਾਂ, ਫਿਰ ਵਰਤੋਂ ਫਿਰ ਕਿਵੇਂ ਹੋਵੇ? ਵਰਤੋਂ ਤਾਂ ਨਾ ਹੋਵੇ, ਫਿਰ ਇਹ ਭਾਂਡੇ ਵੇਚ ਦਿੱਤੇ ਜਾਣ। ਸਾਡੇ ਪਿੰਡਾਂ 'ਚ ਜਿਹੜੇ ਪਹਿਲਾਂ ਅਮਲੀ ਹੋਇਆ ਕਰਦੇ ਸੀਗੇ, ਉਹ ਅਕਸਰ ਜਿਹੜੇ ਹੈ ਉਹ ਉਹ ਆਪਣੇ ਘਰ ਦੇ ਭਾਂਡੇ ਵੇਚ ਦਿੰਦੇ ਸੀ ਅਤੇ ਪਰਿਵਾਰ ਜਿਹੜਾ ਭਾਂਡਿਆਂ ਨੂੰ ਤਰਸਦਾ ਰਹਿੰਦਾ ਸੀਗਾ, ਮਸਾਂ ਕਿਤੇ ਭਾਂਡੇ ਜੁੜਦੇ ਸੀ ਅਤੇ ਉਹ ਉਹਨਾਂ ਨੂੰ ਵੇਚ ਕੇ ਆਪਣਾ ਨਸ਼ਾ ਪੂਰਾ ਕਰ ਲੈਂਦੇ ਸੀ। ਇਹ ਜਿਹੜੀ ਸਰਕਾਰ ਹੈ ਜਿਸ ਦੀ ਜਿਹੜੀ ਫਿਸਕਲ ਨੀਤੀ ਹੈ, ਆਰਥਿਕ ਨੀਤੀ ਹੈ ਜਿਹੜੀ, ਉਹ ਬਿਲਕੁਲ ਹੀ ਦਿਵਾਲੀਆਪਣ ਵਾਲੀ ਹੈ ਅਤੇ ਬਿਨਾਂ ਸੋਚੇ ਸਮਝੇ ਜਿੱਥੇ ਖਰਚ ਨਹੀਂ ਕਰਨੇ ਉੱਥੇ ਕਰਨੇ ਹੈ, ਜਿੱਥੇ ਆਮਦਨ ਲੈਣੀ ਹੈ ਉਹ ਲੈਣੀ ਨਹੀਂ। ਅਤੇ ਇੱਕੋ ਇੱਕ ਗੱਲ ਸੀਗੀ ਟਿਕੀ ਹੋਈ ਜਦੋਂ ਚੋਣਾਂ ਹੋਈਆਂ ਨੇ, ਜਦੋਂ ਬੜੇ ਵੱਡੇ ਐਲਾਨ ਕੀਤੇ ਕੇਜਰੀਵਾਲ ਜੀ ਨੇ, ਪਹਿਲਾਂ ਤਾਂ ਲੰਬਾ ਸਮਾਂ ਬਹੁਤ ਵੱਡੇ ਵੱਡੇ ਪੋਸਟਰ ਲਾਏ ਵੀ ਇੱਕ ਮੌਕਾ ਕੇਜਰੀਵਾਲ ਨੂੰ, ਉਹਦੇ 'ਤੇ ਲੋਕਾਂ ਨੇ ਸਵਾਲ ਕਰੇ ਵੀ ਕੀ ਕੇਜਰੀਵਾਲ ਨੇ ਮੁੱਖ ਮੰਤਰੀ ਬਣਨਾ? ਫਿਰ ਜਦੋਂ ਮੁੱਖ ਮੰਤਰੀ ਭਗਵੰਤ ਦਾ ਨਾਂ ਆ ਗਿਆ ਤਾਂ ਫਿਰ ਦੋਵਾਂ ਦਾ ਆ ਗਿਆ ਵੀ ਦੋਨਾਂ ਨੂੰ ਮੌਕਾ ਦੇ ਦਿਓ ਇੱਕ, ਜਾਣੀ ਉਹਦਾ ਮੌਕਾ ਨਹੀਂ ਖੁੰਝਿਆ। ਅਤੇ ਫਿਰ ਇਹੀ ਕਿਹਾ ਗਿਆ ਜਦੋਂ ਕਿਸੇ ਨੂੰ ਕੋਈ ਪੁੱਛਿਆ ਵੀ ਤੁਸੀਂ ਜਿਹੜੀਆਂ ਸਕੀਮਾਂ ਐਲਾਨ ਰਹੇ ਹੋ, ਗਰੰਟੀਆਂ ਐਲਾਨ ਰਹੇ ਹੋ, ਕੇਜਰੀਵਾਲ ਕਹਿੰਦਾ ਮੇਰੀਆਂ ਗਰੰਟੀਆਂ ਨੇ ਇਹ।
ਉਹ ਗਰੰਟੀਆਂ ਜਦੋਂ ਐਲਾਨੀਆਂ ਤਾਂ ਲੋਕਾਂ ਨੇ ਪੁੱਛਿਆ ਪੈਸਾ, ਕਹਿੰਦੇ ਪੈਸਾ ਤਾਂ ਖੱਬੇ ਹੱਥ ਦਾ ਕੰਮ ਹੈ, I R S ਬੰਦਾ ਇਹ, ਇਹਨੂੰ ਪੈਸੇ ਦਾ ਪਤਾ ਵੀ ਕਿੱਥੋਂ ਪੈਸਾ ਕੱਢਣਾ ਹੈ, ਇੰਨੇ ਹਜ਼ਾਰ ਕਰੋੜ ਇੱਥੋਂ, ਇੰਨੇ ਹਜ਼ਾਰ ਕਰੋੜ ਇੱਥੋਂ, ਇੰਨੇ ਹਜ਼ਾਰ ਕਰੋੜ ਇੱਥੋਂ। ਹੁਣ ਚਾਰ ਸਾਲ ਹੋਣ ਵਾਲੇ ਹੋ ਗਏ, ਉਹ ਹਜ਼ਾਰਾਂ ਕਰੋੜ ਕਿਤੋਂ ਨਹੀਂ ਆਇਆ, ਬਲਕਿ ਖਜ਼ਾਨੇ ਦਾ ਭੱਠਾ ਗੁੱਲ ਹੋ ਚੱਲਿਆ। ਸੋ ਇਸ ਲਈ ਇਸ ਕਿਸਮ ਦੀਆਂ ਜਿਹੜੀਆਂ ਫੋਕੀਆਂ ਗੱਲਾਂ ਨੇ, ਉਹਨਾਂ ਦੇ ਉੱਤੇ ਜਦੋਂ ਅਸੀਂ ਬੜਾ ਪੱਧਰ ਦੇ ਉੱਤੇ ਪੰਜਾਬੀ ਲੋਕ ਹਾਂ, ਸਾਨੂੰ ਸੋਚਣ ਵਿਚਾਰਨ ਦੀ ਲੋੜ ਹੈਗੀ ਹੈ ਵੀ ਇਹ ਭੱਠਾ ਗੁੱਲ ਹੋਇਆ ਕਿਉਂ ਅਸਲ 'ਚ। ਸੋ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਇਸ ਤਰ੍ਹਾਂ ਦੀਆਂ ਜਾਇਦਾਦਾਂ ਵੇਚਣ ਦਾ। ਤੇ ਅਗਲੀ ਗੱਲ ਦੋਸਤੋ ਜਿਹੜੀ ਤੁਹਾਡੇ ਨਾਲ ਪੰਜਾਬ ਦੀ ਹੋਈ ਫੇਰ ਕਰ ਲਈਏ, ਕੱਲ੍ਹ ਨੂੰ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਨੇ। ਇਹਨਾਂ ਹਰੇਕ ਚੋਣਾਂ ਦੇ ਵਿੱਚ, ਚਾਹੇ ਲੋਕ ਸਭਾ ਦੀਆਂ ਹੋਣ, ਵਿਧਾਨ ਸਭਾ ਦੀਆਂ ਹੋਣ, ਸ਼੍ਰੋਮਣੀ ਕਮੇਟੀ ਦੀਆਂ ਹੋਣ, ਪੰਚਾਇਤਾਂ ਦੀਆਂ ਹੋਣ, ਇਹ ਹੋਣ, ਕਾਰਪੋਰੇਸ਼ਨਾਂ ਕਮੇਟੀਆਂ ਦੀਆਂ ਹੋਣ, ਸਰਕਾਰੀ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗਦੀਆਂ ਨੇ ਤੇ ਬੜੀ ਸਖਤ ਹੁੰਦੀ ਹੈ ਵੀ ਉਸ ਡਿਊਟੀ ਨੂੰ ਬੰਦੇ ਸਾਰੇ ਜਣੇ ਕਰਨ। ਜੇ ਕੋਈ ਕੁਤਾਹੀ ਕਰਦਾ, ਡਿਊਟੀ ਤੋਂ ਇਨਕਾਰ ਕਰਦਾ ਜਾਂ ਆਉਂਦਾ ਨਹੀਂ, ਝਕਾਨੀ ਮਾਰਦਾ, ਤਾਂ ਉਹਦੇ ਤੇ ਐਕਸ਼ਨ ਲਿਆ ਜਾਵੇ, ਇਹ ਆਮ ਗੱਲ ਹੈ। ਪਰ ਇਸ ਗੱਲ ਦੀ ਜਿਹੜੀ ਵਰਤੋਂ ਹੈ ਬੜੀ ਮਸ਼ੀਨੀ ਤਰੀਕੇ ਨਾਲ ਹੁੰਦੀ ਹੈ। ਕਈ ਵਾਰ ਕਿਸੇ ਬੰਦੇ ਦੀ ਕੋਈ ਜਾਇਜ਼ ਗੱਲ ਹੈ ਉਹ ਵੀ ਨਹੀਂ ਸੁਣੀ ਜਾਂਦੀ, ਉਹਨੂੰ ਝਿੜਕ ਕੇ ਬਿਠਾ ਦਿੱਤਾ ਜਾਂਦਾ ਜਾਂ ਉਹਦੀ ਗੱਲ ਜਿਹੜੀ ਆ ਆਊ ਕਰ ਦਿੱਤੀ ਜਾਂਦੀ ਹੈ। ਇਸੇ ਦਾ ਨਤੀਜਾ ਇਹ ਨਿਕਲਿਆ ਇੱਕ ਤਾਂ ਕਿ ਪਿੱਛੇ ਜੇ ਇੱਕ ਖਬਰ ਵੱਡੀ ਸਾਰੀ ਆਈ ਵੀ ਪੰਜਾਬ ਦੇ ਵਿੱਚ ਉਹਨਾਂ ਬੰਦਿਆਂ ਦੀ ਡਿਊਟੀ ਲੱਗ ਗਈ ਜਿਹੜੇ ਬੰਦੇ ਜਾਂ ਸਾਲ ਪਹਿਲਾਂ ਜਾਂ ਛੇ ਮਹੀਨੇ ਪਹਿਲਾਂ ਉਹਨਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦੀਆਂ ਡਿਊਟੀਆਂ ਲਾਤੀਆਂ। ਫੇਰ ਡਿਊਟੀਆਂ ਉਹਨਾਂ ਦੀਆਂ ਵੀ ਲਾਈਆਂ ਪਿੱਛੇ ਵੀ ਜਿਹੜੇ ਬੰਦੇ ਜਿਹੜੇ ਹੈ ਰਿਟਾਇਰ ਹੋ ਗਏ, ਰਿਟਾਇਰ ਹੋਇਆਂ ਨੂੰ ਵੀ ਛੇ ਮਹੀਨੇ ਹੋ ਗਏ, ਸਾਲ ਹੋ ਗਿਆ, ਡਿਊਟੀ ਲਾਤੀ। ਦੂਜੀ ਇਹ ਹੁਣ ਅੱਜ ਇੰਡੀਅਨ ਐਕਸਪ੍ਰੈਸ ਨੇ ਡਿਊਟੀਆਂ ਉਹਨਾਂ ਲੋਕਾਂ ਦੀਆਂ ਲਾਤੀਆਂ ਤੇ ਉਹਨਾਂ ਨੂੰ ਐਸ ਡੀ ਐਮ ਨੇ ਕਹਿਤਾ ਵੀ ਇਹਨਾਂ ਤੇ ਐਫ ਆਈ ਆਰ ਦਰਜ ਕਰੋ ਤੁਸੀਂ, ਇਹ ਜਿਹੜੇ ਬੰਦੇ ਗੈਰ ਹਾਜ਼ਰ ਹੋਏ ਹੈ। ਉਹਨਾਂ ਚੋਂ ਕੁਝ ਬੰਦਿਆਂ ਦਾ ਉਹਨਾਂ ਨੇ ਇੰਡੀਅਨ ਐਕਸਪ੍ਰੈਸ ਨੇ ਕੱਢਿਆ ਵੀ ਕੀ ਗੱਲ ਹੈ ਅਸਲ 'ਚ। ਇੱਕ ਅਧਿਆਪਕ ਹੈ ਜਿਹੜੀ ਸਿੱਖਿਆ ਵਿਭਾਗ ਦੇ ਵਿੱਚ, ਹਰਜਿੰਦਰ ਕੌਰ, ਹਰਜਿੰਦਰ ਕੌਰ ਦੇ ਖਿਲਾਫ ਵਾਰੰਟ ਕੱਢਤਾ, ਐਫ ਆਈ ਆਰ ਹੋ ਗਈ। ਉਹਨੂੰ ਪੁਲਿਸ ਵਾਲੇ ਤੰਗ ਪਰੇਸ਼ਾਨ ਕਰ ਰਹੇ ਆ ਫੋਨ ਕਰ ਕਰਕੇ। ਉਹ ਕਹਿੰਦੀ ਵੀ ਮੈਂ ਤਾਂ ਬਹੁਤ ਕਿੰਨਾ ਦੇਰ ਪਹਿਲਾਂ ਇੱਥੋਂ ਲੁਧਿਆਣੇ ਤੋਂ ਬਦਲੀ ਕਰਾ ਕੇ ਪਟਿਆਲੇ ਜ਼ਿਲ੍ਹੇ ਚਲੀ ਗਈ ਤੇ ਮੇਰੀ ਨਾਭੇ ਡਿਊਟੀ ਲੱਗੀ ਹੋਈ ਹੈ ਇਹਨਾਂ ਹੀ ਚੋਣਾਂ 'ਚ, ਤੇ ਮੈਂ ਦੋਨੇ ਰਿਹਰਸਲਾਂ ਅਟੈਂਡ ਕਰ ਲਈਆਂ। ਇੱਕ ਹੋਰ ਜਣਾ ਨਵਪ੍ਰੀਤ ਕੌਰ, ਉਹ ਕਹਿੰਦੀ ਵੀ ਮੇਰੀ ਬਦਲੀ ਫਤਿਹਗੜ੍ਹ ਸਾਹਿਬ ਹੋ ਗਈ ਤੇ ਮੈਂ ਉੱਥੇ ਡਿਊਟੀ ਕਰ ਰਹੀ ਹਾਂ।
ਇੱਥੋਂ ਮੈਨੂੰ ਫੋਨ ਜਾਈ ਜਾਂਦੇ ਆ ਵੀ ਐਫ ਆਈ ਆਰ ਕਿਉਂ ਨਾ ਕਰ ਦਈਏ ਤੁਹਾਡੇ 'ਤੇ। ਅਤੇ ਇੱਕ ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਜਿਹੜੇ ਬੰਦੇ ਹੈ, ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਇੱਕੋ ਹੀ ਗੱਲ ਹੈ, ਇੱਕ ਪਾਸੇ ਤਾਂ ਮੋਦੀ ਸਾਹਿਬ ਵੀ ਅਤੇ ਬਾਕੀ ਸਾਰੇ ਜਣੇ ਡਿਜੀਟਲ ਇੰਡੀਆ ਡਿਜੀਟਲ ਇੰਡੀਆ ਬਹੁਤ ਰੌਲਾ ਪਾਉਂਦੇ ਹੈ। ਇੱਕ ਪਾਸੇ ਜਿਹੜਾ ਸਾਰਾ ਰਿਕਾਰਡ ਹੈਗਾ, ਸਰਵਿਸ ਰਿਕਾਰਡ, ਉਹਨੂੰ ਕਿਤੇ ਡਿਜੀਟਲਾਈਜੇਸ਼ਨ ਕਰਕੇ ਇੱਕ ਥਾਂ 'ਤੇ ਇੱਕ ਪਿਆ ਹੋਵੇ, ਹਰੇਕ ਕੋਲ ਹਰ ਮੌਕੇ ਦੀ ਸੂਚਨਾ ਹੋਵੇ। ਸਾਨੂੰ ਮੈਨੂੰ ਆਪ ਨੂੰ ਤਜਰਬਾ ਵੀ ਸਾਡੇ ਡੀ ਪੀ ਆਈ ਦਫ਼ਤਰ 'ਚ ਬਹੁਤ ਸਾਰਾ ਰਿਕਾਰਡ ਹੀ ਨਹੀਂ ਸੀ ਮਿਲਦਾ ਹੁੰਦਾ। ਮੈਂ ਬਦਲੀ ਮੇਰੀ ਹੋ ਗਈ ਅਤੇ ਮੈਂ ਜਿਹੜੇ ਪਹਿਲੇ ਕਾਲਜ ਤੋਂ ਆਇਆ, ਮੈਨੂੰ ਦਿਖਾਈ ਅਜੇ ਉਸੇ ਕਾਲਜ 'ਚ ਜਾਂਦੇ ਆ, ਜਿਹੜੀ ਉਹਨਾਂ ਦੀ ਲਿਸਟ ਹੈਗੀ ਉਸੇ ਕਾਲਜ 'ਚ, ਪੁਰਾਣੇ 'ਚ ਦਿਖਾਈ ਜਾਣਗੇ। ਜਾਣੀ ਉਹਨੂੰ ਅਪਡੇਟ ਨਹੀਂ ਕਰਦੇ ਨਾਲ ਨਾਲ ਲਗਾਤਾਰ। ਜਦੋਂ ਕਿਸੇ ਦੀ ਮੌਤ ਹੁੰਦੀ ਹੈ, ਨਾਲ ਦੀ ਨਾਲ ਉਹਦੀ ਐਂਟਰੀ ਪੈ ਜਾਵੇ ਵੀ ਇਹਦੀ ਮੌਤ ਹੋ ਗਈ, ਉਹ ਕੱਟ ਜਾਵੇ ਨਾ। ਜਦੋਂ ਕਿਸੇ ਦੀ ਟਰਾਂਸਫਰ ਹੋ ਗਈ ਤਾਂ ਉਹ ਦੂਜੀ ਥਾਂ 'ਤੇ ਹੋ ਜਾਵੇ। ਜਦੋਂ ਬੰਦਾ ਰਿਟਾਇਰ ਹੋ ਗਿਆ, ਨਾਲ ਹੀ ਕੱਟ ਜਾਵੇ ਉਹ। ਇਹ ਕੰਮ ਨਾਲ ਨਾਲ ਨਹੀਂ ਹੋ ਰਿਹਾ ਅਤੇ ਇਹਦੇ 'ਤੇ ਕੋਈ ਧਿਆਨ ਨਹੀਂ। ਦੂਜਾ ਜਿਹੜਾ ਉਹ ਐਸ ਡੀ ਐਮ ਹੈ, ਘੱਟੋ ਘੱਟ ਉਸ ਸਕੂਲ ਦੇ ਹੈਡਮਾਸਟਰ ਤੋਂ ਪੁੱਛ ਤਾਂ ਲਵੇ ਕਿ ਵੀ ਤੁਸੀਂ ਆਹ ਜਿਹੜਾ ਟੀਚਰ ਹੈ ਤੁਹਾਡਾ ਕਿੱਥੇ ਹੈ, ਇਹ ਕਿਉਂ ਨਹੀਂ ਆਇਆ? ਉਹ ਨਹੀਂ ਪੁੱਛਣਾ, ਸਿੱਧਾ ਐਫ ਆਈ ਆਰ 'ਤੇ ਜਾਣਾ ਹੈ, ਬਾਕੀ ਦੇਖੀ ਜਾਊ, ਆਪੇ ਭੁਗਤਣਗੇ ਲੋਕ। ਮੈਨੂੰ ਆਪਣਾ ਨਿੱਜੀ ਤਜਰਬਾ, ਮੇਰੇ ਭਰਾ ਦੀ ਡੈਥ ਹੋ ਗਈ ਦੋ ਹਜ਼ਾਰ ਸੱਤ 'ਚ ਫਰਵਰੀ 'ਚ, ਅਤੇ ਮੈਂ ਕਿਹਾ ਵੀ ਮੈਨੂੰ ਆਹ ਗੱਲ ਹੈ, ਕਹਿੰਦੇ ਨਹੀਂ, ਡਿਊਟੀ ਤਾਂ ਤੁਹਾਨੂੰ ਕਰਨੀ ਪਊਗੀ। ਜਾਣੀ ਨਾ ਅਪੀਲ ਨਾ ਦਲੀਲ, ਸਜ਼ਾ ਇੱਕਦਮ। ਸੋ ਖੈਰ ਮੈਂ ਤਾਂ ਦਿੱਤੀ ਨਹੀਂ ਫਿਰ ਡਿਊਟੀ, ਮੈਂ ਲਿਖਤਾ ਲਿਖ ਕੇ ਭੇਜਤਾ ਵੀ ਆਹ ਗੱਲ ਹੈ, ਬਾਕੀ ਤੁਹਾਡੀ ਮਰਜ਼ੀ ਆ, ਕਰ ਲਓ। ਸੋ ਇਹ ਮਤਲਬ ਇਸ ਤਰ੍ਹਾਂ ਦੀ ਜਿਹੜੀ ਤਾਨਾਸ਼ਾਹੀ ਵਾਲੀ ਪਾਵਰ ਹੈ, ਇਹ ਵੀ ਗਲਤ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਕਰਨੀ ਹੈ ਕਿ ਵੀ ਕੇਂਦਰ ਸਰਕਾਰ ਨੇ ਕੱਲ੍ਹ ਉਹਨਾਂ ਦੀ ਕੈਬਨਿਟ ਨੇ ਇੱਕ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ, ਜਿਹੜੇ ਬਿੱਲ ਨੇ U G C, All India Technical Education, All India Council for Technical Education ਅਤੇ National Council for Teacher Education, ਇਹ ਤਿੰਨ ਸੰਸਥਾਵਾਂ ਦੀ ਬਜਾਏ ਇੱਕੋ ਇੱਕ ਸੰਸਥਾ ਬਣਾਉਣ ਦਾ ਫੈਸਲਾ ਕਰ ਲਿਆ। ਅਤੇ ਉਹ ਜਿਹੜੇ ਨਾਂ ਨੇ, ਉਹ ਉਹਦਾ ਨਾਂ ਜਿਹੜਾ ਰੱਖਤਾ, ਪਹਿਲਾਂ ਜਿਹੜਾ ਨਵੀਂ ਐਜੂਕੇਸ਼ਨ ਪਾਲਿਸੀ ਬਣਾਈ ਸੀ ਐਨ ਈ ਪੀ ਦੋ ਹਜ਼ਾਰ ਵੀਹ, ਉਹਦੇ ਵਿੱਚ ਬਣਾਇਆ ਸੀ ਵੀ Higher Education Council of India ਉਹਦਾ ਨਾਂ ਰੱਖਿਆ ਜਾਊਗਾ, ਐਚ ਈ ਸੀ ਆਈ। ਹੁਣ ਆ ਕੇ ਦੇਖਿਆ ਵੀ ਨਹੀਂ, ਇਹ ਤਾਂ ਨਹੀਂ, ਇਹ ਨਾਂ ਨਹੀਂ ਸੋਹਣਾ। ਪਹਿਲਾਂ ਵੀ ਉਹੀ ਬੜਾ ਉਹਦਾ ਪ੍ਰਚਾਰ ਕੀਤਾ ਗਿਆ ਵੀ ਅਸੀਂ ਆਹ ਕਮਾਲ ਦੀ ਗੱਲ ਕਰ ਰਹੇ ਹਾਂ, ਅਤੇ ਉਹ ਕਮਾਲ ਦੀ ਗੱਲ ਜੇ ਹੋਈ ਨਹੀਂ ਤੇ ਦੁਬਾਰਾ ਹੁਣ ਕਹਿੰਦੇ ਵੀ ਨਹੀਂ, ਇਹ ਨਾਂ ਨਹੀਂ, ਹੁਣ ਨਾਂ ਅਸੀਂ ਇਹਦਾ ਰੱਖਾਂਗੇ ਵਿਕਸਿਤ ਭਾਰਤ ਸਿੱਖਿਆ ਅਧੀਕਸ਼ਣ ਨਿਯਮ। ਯਾਨੀ ਕਿ ਹਰ ਇੱਕ ਗੱਲ ਦੇ ਵਿੱਚ ਜਿਹੜੇ ਨਾਮਕਰਨ ਹੋ ਰਹੇ ਆ, ਉਹਨਾਂ 'ਚ ਸੰਸਕ੍ਰਿਤ ਵਾਲੀ ਹਿੰਦੀ ਦੇ ਨਾਂ ਪਾਏ ਜਾ ਰਹੇ ਹੈ। ਜਾਣੀ ਲੋਕਾਂ ਦੇ ਦਿਮਾਗਾਂ ਦੇ ਵਿੱਚ ਇੱਕ ਫਿੱਟ ਕੀਤੀ ਜਾ ਰਹੀ ਹੈ ਵੀ ਇਹ ਜਿਹੜੇ ਜਿਹੜੀ ਹਿੰਦੀ ਚਾਹੇ ਊਂ ਤਾਂ ਸਿੱਧੀ ਨਹੀਂ ਥੋਪੀ ਜਾ ਸਕਦੀ, ਇਸ ਤਰ੍ਹਾਂ ਨਾਲ ਥੋਪੀ ਜਾ ਰਹੀ ਹੈ।
ਇੱਕ ਸ਼ਰਮ ਨੀਤੀ ਲਿਆਂਦੀ ਹੈ, ਲੇਬਰ ਲੇਬਰ ਪਾਲਿਸੀ, ਉਹਨੂੰ ਸ਼ਰਮ ਨੀਤੀ ਤੇ ਬਾਕੀ ਹੋਰ ਬਹੁਤ ਸਾਰੇ ਸ਼ਬਦ ਜਿਹੜੇ ਹਿੰਦੀ ਵਾਲੇ, ਸੰਸਕ੍ਰਿਤ ਵਾਲੀ ਹਿੰਦੀ ਵਾਲੇ, ਜਿਹੜੇ ਪਿੱਛੇ ਤਿੰਨ ਕਾਨੂੰਨ ਬਣਾਏ ਸੀਗੇ ਜਿਹੜੇ ਬੀ ਐਨ ਐਸ ਵਗੈਰਾ, ਉਹ ਵੀ ਭਾਰਤੀ ਨਿਆਂ ਸੰਹਿਤਾ, ਉਹ ਵੀ ਉਹ ਵੀ ਇਸੇ ਸੋਚ ਦਾ ਹਿੱਸਾ ਹੈਗਾ। ਸੋ ਇਹ ਇੱਕ ਤਾਂ ਇਹ ਲਿਆਂਦਾ। ਦੂਜਾ ਸਾਨੂੰ ਇਹ ਲੱਗਦਾ ਹੈ ਵੀ ਜਿਵੇਂ ਪਹਿਲਾਂ ਇਮਤਿਹਾਨ ਲੈਂਦੀਆਂ ਸੀ ਜਿਹੜੀਆਂ ਸੰਸਥਾਵਾਂ, ਕੋਈ ਆਈ I T ਵੱਖਰੀ ਲੈ ਰਹੀ ਹੈ, ਸੀ ਬੀ ਐਸ ਈ ਵੱਖਰਾ ਲੈ ਰਹੀ ਹੈ, ਉਹ ਇੱਕੋ ਹੀ ਬਣਾਤੀ national testing agency N T A. ਉਹਦੇ 'ਚ ਕੀ ਕੁਛ ਹੋਇਆ ਸਾਨੂੰ ਸਾਰਿਆਂ ਨੂੰ ਪਤਾ, ਕਿੱਡੇ ਕਿੱਡੇ ਪੇਪਰ ਲੀਕ ਹੋਏ, ਸੈਂਟਰਲਾਈਜੇਸ਼ਨ ਹੋ ਗਈ ਇੱਕ ਥਾਂ 'ਤੇ ਪਾਵਰ ਦੀ। ਅਤੇ ਇਹ ਸੈਂਟਰਲਾਈਜੇਸ਼ਨ ਕਰਨੀ ਜਿਹੜੀ ਹੈ ਲੰਬੇ ਸਮੇਂ 'ਚ ਦੇਸ਼ ਦੇ ਲਈ ਚੰਗੀ ਨਹੀਂ ਹੈਗੀ। ਅਤੇ ਨਾਲੇ ਦੂਜੀ ਗੱਲ, ਯੂ ਜੀ ਸੀ ਇਕੱਲੀ ਰੈਗੂਲੇਟਰੀ ਬਾਡੀ ਨਹੀਂ ਹੈ। ਯੂ ਜੀ ਸੀ ਦੇ ਰਾਹੀਂ ਬਹੁਤ ਸਾਰੀਆਂ ਸਕੀਮਾਂ ਆ ਕੇ ਲੋਕਾਂ ਨੂੰ ਉਤਸ਼ਾਹਤ ਮਿਲਦਾ ਹੈ ਅਤੇ ਉਹ ਪੈ ਗ੍ਰਾਂਟਾਂ ਵੀ ਆਉਂਦੀਆਂ ਲਈਆਂ ਨੇ ਲੋਕਾਂ ਨੂੰ। ਇਹ ਤੁਸੀਂ ਇਕੱਲੀ ਰੈਗੂਲੇਟਰੀ ਬਾਡੀ ਰੈਗੂਲੇਟਰੀ ਬਾਡੀ ਤੁਹਾਡੀ ਐਵੀਏਸ਼ਨ 'ਤੇ ਬਣਾਈ ਹੋਈ ਹੈ ਤੁਸੀਂ, D G C A, Director General of Civil Aviation. ਆਹ ਕੀ ਕੁਛ ਕੀਤਾ ਤੁਸੀਂ ਇਹਦੇ 'ਚ? ਆਹ ਜਿਹੜੀ ਇੰਡੀਗੋ ਦੀਆਂ ਫਲਾਈਟਸ ਨੇ, ਤੁਹਾਡੀ ਇਲੈਕਟ੍ਰੀਸਿਟੀ ਰੈਗੂਲੇਟਰੀ ਬਾਡੀ ਹੈ, ਉਹ ਕੀ ਕਰਦੀ ਹੈ? ਤੁਹਾਡੀ ਜਿਹੜੀ Telephone Regulatory Authority of India T R A I, ਉਹ ਜਿਹੜੀ ਟੈਲੀਫੋਨ ਮਹਿਕਮੇ ਦੀਆਂ ਜਿਹੜੀਆਂ ਕੰਪਨੀਆਂ ਨੇ ਉਹ ਕਿੱਡਾ ਗੰਦ ਪਾਉਂਦੀਆਂ ਨੇ। ਸੋ ਇਸ ਕਰਕੇ ਇਕੱਲੀ ਇੱਕ ਰੈਗੂਲੇਟਰੀ ਬਾਡੀ ਬਣਾ ਲੈਣਾ ਹੋਰ ਚੀਜ਼ ਹੈ ਅਤੇ ਉਹਨਾਂ ਨੂੰ ਚਲਾਉਣਾ ਹੋਰ ਚੀਜ਼ ਹੈ। ਸੋ ਇਹ ਅਸੀਂ ਕਹਿਣਾ ਚਾਹੁੰਦੇ ਹਾਂ। ਅਗਲੀ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਹੈ, ਗੁਜਰਾਤ ਦੇ ਬਾਲਸਾੜ ਜਿਹੜਾ ਜਿਹੜਾ ਬਲਸਾੜ ਜ਼ਿਲ੍ਹਾ ਹੈ, ਉਹਦੇ ਕੈਲਾਸ਼ ਨਗਰ ਦੇ ਵਿੱਚ ਇੱਕ ਪੁਲ ਬਣ ਰਿਹਾ ਸੀਗਾ। ਉਸ ਪੁਲ ਦੇ ਦੋ ਪਿੱਲਰਾਂ ਦੇ ਵਿਚਕਾਰ ਜਿਹੜਾ ਹਿੱਸਾ ਹੈ ਉਹ ਡਿੱਗ ਗਿਆ ਤੇ ਪੰਜ ਮਜ਼ਦੂਰ ਜ਼ਖਮੀ ਹੋ ਗਏ, ਜਿਨ੍ਹਾਂ 'ਚ ਇੱਕ ਦੀ ਹਾਲਤ ਬਹੁਤ ਗੰਭੀਰ ਹੈ। ਸੋ ਜਿਹੜਾ ਮਾਡਲ ਅੱਗੇ ਤਾਂ ਮੋਦੀ ਜੀ ਦੇ ਹੁੰਦਿਆਂ ਤਾਂ ਬਹੁਤ ਮਾਡਲ ਦੱਸਦੇ ਸੀਗੇ, ਹੁਣ ਸ਼ਾਇਦ ਭਾਈ ਮਾਡਲ ਕੋਈ ਹੋਰ ਹੋ ਗਿਆ ਹੋਵੇ, ਉੱਪਰ ਆਲ ਇੰਡੀਆ 'ਤੇ ਮਾਡਲ ਚਲਿਆ ਗਿਆ, ਥੱਲੇ ਮਾਡਲ ਡਿੱਗਣ ਲੱਗ ਗਿਆ, ਪਤਾ ਨਹੀਂ। ਅਤੇ ਅਜਿਹੇ ਜਿਹੜੀ ਬੇਧਿਆਨੀ ਹੈ ਮੋਦੀ ਜੀ ਦੇ ਰਾਜ ਦੇ ਵਿੱਚ, ਜਿੱਥੋਂ ਦਾ ਪ੍ਰਧਾਨ ਮੰਤਰੀ ਹੈ, ਇਸ ਤਰ੍ਹਾਂ ਮਜ਼ਦੂਰਾਂ ਦੀ ਜਾਨ ਖਤਰੇ 'ਚ ਪੈਣੀ ਬਹੁਤ ਗੰਭੀਰ ਵਿਸ਼ਾ ਹੈ। ਇਹ ਪੁਲ ਡਿੱਗਿਆ ਜਾਂ ਆਉਣ ਵਾਲੇ ਸਮੇਂ 'ਚ ਮੋਦੀ ਦੇ ਡਿੱਗਣ ਦਾ ਨਿਸ਼ਾਨੀ ਹੈ, ਚਿੰਨ੍ਹ ਹੈ, ਪਤਾ ਨਹੀਂ, ਆਉਣ ਵਾਲਾ ਸਮਾਂ ਦੱਸੂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।